ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੂਰੇ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਦਾ ਜਿਹੜਾ ਸੀਜ਼ਨ ਹੈ ਕਿਸਾਨ ਭਰਾਵੋ, ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਕਿਉਂਕਿ ਇਸ ਵਾਰ ਜਿਹੜੀ ਝੋਨੇ ਦੀ ਲਵਾਈ ਸੀ ਉਹ ਇਸ ਵਾਰ ਅਗੇਤੀ ਤਰੀਕ ਦਿੱਤੀ ਗਈ ਸੀ, ਜਿਹਦੇ ਕਰਕੇ ਕਿਸਾਨ ਭਰਾਵਾਂ ਨੇ ਅਗੇਤਾ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਵਿੱਚ ਵਿੱਚ ਤਾਂ ਕਿਸਾਨ ਭਰਾਵਾਂ ਨੇ ਜਿਹੜਾ ਝੋਨੇ ਦੀ ਲਵਾਈ ਦਾ ਸੀਜ਼ਨ ਖਤਮ ਵੀ ਕਰ ਦਿੱਤਾ ਏ। ਤੇ ਕੁਝ ਕਿਸਾਨ ਭਰਾਵਾਂ ਨੇ ਜਿਹੜੀ ਝੋਨੇ ਦੀ ਲਵਾਈ ਮੀਂਹ ਤੇ ਉਡੀਕ ਸੀ ਤੇ ਹੁਣ ਪੰਜਾਬ ਦੇ ਵਿੱਚ ਮੀਂਹ ਪੈਣੇ ਸ਼ੁਰੂ ਹੋ ਗਏ ਹੈ। ਤੇ ਹੁਣ ਕਿਸਾਨ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਪੀ ਆਰ ਇੱਕ ਸੌ ਇਕੱਤੀ ਜਿਹੜੀ ਕਿਸਮ ਹੈ ਯੂਨੀਵਰਸਿਟੀ ਦੀ, ਇਹਦੀ ਆਪਾਂ ਲਵਾਈ ਕਿੰਨੀ ਤਰੀਕ ਤੱਕ ਆਪਾਂ ਕਰ ਸਕਦੇ ਹਾਂ? ਆਪਾਂ ਜੇ ਇਸ ਕਿਸਮ ਤੋਂ ਬੰਪਰ ਝਾੜ ਲੈਣਾ ਹੈ ਤਾਂ ਆਪਾਂ ਕਿੰਨੀ ਤਰੀਕ ਤੱਕ ਜਿਹੜੀ ਇਸ ਕਿਸਮ ਦੀ ਲਵਾਈ ਕਰ ਸਕਦੇ ਹਾਂ ਤੇ ਕਿੰਨੇ ਦਿਨਾਂ ਦੀ ਆਪਾਂ ਪਨੀਰੀ ਖੇਤ ਦੇ ਵਿੱਚ ਲਾਉਣੀ ਹੈ, ਤੇ ਸਾਰੀ ਜਾਣਕਾਰੀ ਆਪਾਂ ਕਿਸਾਨ ਭਰਾਵੋ ਇਸ ਕਿਸਮ ਦੇ ਬਾਰੇ ਦਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਨਵੇਂ ਕਿਸਾਨ ਭਰਾ ਆਏ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਸਭ ਤੋਂ ਪਹਿਲਾਂ ਜਿਹੜੀ ਨੋਟੀਫਿਕੇਸ਼ਨ ਹੈ ਉਹ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਜਿਹੜੀ ਪੀ ਆਰ ਇੱਕ ਸੌ ਇਕੱਤੀ ਕਿਸਮ ਹੈ, ਪਹਿਲਾਂ ਤਾਂ ਆਪਾਂ ਇਹਦੇ ਬਾਰੇ ਜਾਣ ਲਈਏ। ਇਹ ਪਨੀਰੀ ਤੋਂ ਲੈ ਕੇ ਵਾਢੀ ਤੱਕ ਜਿਹੜਾ ਇੱਕ ਸੌ ਪੈਂਤੀ ਚਾਲੀ ਦਿਨਾਂ ਦਾ ਜਿਹੜਾ ਸਮਾਂ ਲੈਂਦੀ ਹੈ ਪਨੀਰੀ ਤੋਂ ਲੈ ਕੇ। ਜੇ ਆਪਾਂ ਪਨੀਰੀ ਤੋਂ ਬਾਅਦ ਆਪਾਂ ਖੇਤ ਦੇ ਵਿੱਚ ਲਵਾਈ ਤੋਂ ਲੈ ਕੇ ਵਢਾਈ ਤੱਕ ਆਪਾਂ ਗੱਲ ਕਰੀਏ ਤਾਂ ਇੱਕ ਸੌ ਦਸ ਦਿਨਾਂ ਦੇ ਵਿੱਚ ਜਿਹੜੀ ਇਹ ਕਿਸਮ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਜੇ ਆਪਾਂ ਪੂਸਾ ਕਿਸਮ ਦੇ ਨਾਲ ਇਹਨੂੰ ਜੋੜੀਏ ਤਾਂ ਉਹਦੇ ਨਾਲੋਂ ਇਹ ਜਿਹੜੀ ਵੈਰਾਈਟੀ ਸਮਾਂ ਘੱਟ ਲੈਂਦੀ ਹੈ ਤੇ ਬਹੁਤ ਵਧੀਆ ਕਿਸਮ ਹੈ। ਤੇ ਹੁਣ ਝਾੜ ਕਿਸਾਨ ਭਰਾਵੋ, ਕਿਸਾਨ ਭਰਾ ਵਿੱਚ ਕਹਿਣ ਲੱਗ ਜਾਂਦੇ ਵੀ ਇਸ ਕਿਸਮ ਦਾ ਝਾੜ ਸਾਡੇ ਤੀਹ ਕੁਇੰਟਲ ਦਾ ਜਾਂ ਅਠਾਈ ਕੁਇੰਟਲ ਦਾ। ਉਹਦੇ ਵਿੱਚ ਕਿਸਾਨ ਭਰਾਵੋ ਵਜ੍ਹਾ ਹੁੰਦੀ ਹੈ ਤੇ ਜ਼ਿਮੀਂਦਾਰ ਭਰਾ ਅਠਾਈ ਕੁਇੰਟਲ ਝਾੜ ਵਾਲੇ ਵੀ ਹੈਗੇ ਹੈ, ਤੀਹ ਵਾਲੇ ਵੀ ਹੈਗੇ ਆ, ਬੱਤੀ ਵਾਲੇ ਵੀ ਹੈਗੇ ਆ ਤੇ ਛੱਤੀ ਕੁਇੰਟਲ ਤੋਂ ਲੈ ਕੇ ਅਠੱਤੀ ਕੁਇੰਟਲ ਤੱਕ ਵੀ ਕਿਸਾਨਾਂ ਨੇ ਇਸ ਕਿਸਮ ਤੋਂ ਝਾੜ ਲਿੱਤਾ। ਸਿਰਫ ਕੀ ਹੁੰਦਾ ਕਿਸਮ ਦੇ ਵਿੱਚ ਕਿਸਾਨ ਭਰਾਵੋ ਗਲਤੀ ਨਹੀਂ ਹੈਗੀ, ਕੋਈ ਇਹਦੇ ਵਿੱਚ ਦੋਸ਼ ਨਹੀਂ ਹੈਗਾ। ਦੋਸ਼ ਕਿਹਦੇ ਵਿੱਚ ਹੈ? ਉਹ ਆਪਣੀ ਗਲਤੀ ਹੈਗੀ ਹੈ। ਕਿਉਂਕਿ ਇਸ ਕਿਸਮ ਨੂੰ ਜੇ ਆਪਾਂ ਅਗੇਤੀ ਲਵਾਈ ਕਰਾਂਗੇ, ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਅਗੇਤੀ ਸ਼ੁਰੂ ਹੋ ਗਈ ਸੀ ਤੇ ਕਿਸਾਨਾਂ ਨੇ ਪੰਜ ਜੂਨ ਨੂੰ ਜਿਹੜੀ ਇਸ ਕਿਸਮ ਦੀ ਲਵਾਈ ਕਰ ਦਿੱਤੀ ਤੇ ਵਿੱਚ ਵਿੱਚ ਕਿਸਾਨਾਂ ਨੇ ਇੱਕ ਜੂਨ ਨੂੰ ਵੀ ਇਹ ਕਿਸਮ ਦੀ ਲਵਾਈ ਕੀਤੀ ਆ। ਹੁਣ ਇੱਕ ਜੂਨ ਦੀ ਲਵਾਈ ਕੀਤੀ ਹੋਈ ਕਿਸਾਨ ਭਰਾਵੋ, ਤੁਸੀਂ ਸੋਚ ਕੇ ਦੇਖੋ ਵੀ ਇਹ ਸਤੰਬਰ ਮਹੀਨੇ ਦੇ ਵਿੱਚ ਵੱਢੀ ਜਾਊਗੀ।
ਚੜ੍ਹਦੇ ਅਕਤੂਬਰ ਵੀ ਨਹੀਂ, ਸਤੰਬਰ ਮਹੀਨੇ ਦੇ ਵਿੱਚ ਇਹ ਕਿਸਮ ਦੀ ਵਾਢੀ ਕੀਤੀ ਜਾਊਗੀ। ਫਿਰ ਤੁਸੀਂ ਆਪ ਸੋਚ ਕੇ ਦੇਖੋ ਵੀ ਇਹ ਕਿਸਮ ਕਿੰਨਾ ਕੁ ਝਾੜ ਦਊਗੀ, ਕਿਉਂਕਿ ਪਹਿਲਾਂ ਜਿਹੜਾ ਟੈਂਪਰੇਚਰ ਅਪ ਹੋਣ ਕਰਕੇ ਜਦੋਂ ਇਸ ਕਿਸਮ ਦਾ ਨਸਾਰਾ ਹੋਣਾ, ਜੇ ਉਸ ਸਮੇਂ ਗਰਮੀ ਹੋਈ ਤਾਂ ਇਹਦਾ ਝਾੜ ਘਟਣਾ ਜ਼ਰੂਰ ਹੈ। ਜੇ ਟੈਂਪਰੇਚਰ ਸਹੀ ਹੋਇਆ ਫਿਰ ਝਾੜ ਵਧੀਆ ਦੇ ਸਕਦੀ ਹੈ, ਨਹੀਂ ਝਾੜ ਜ਼ਰੂਰ ਘਟੂਗਾ। ਅਤੇ ਅਸਲੀ ਜਿਹੜਾ ਇਹ ਕਿਸਮ ਦਾ ਸਮਾਂ ਕਿਸਾਨ ਭਰਾਵੋ ਹੁਣ ਆਇਆ ਏ, ਅਤੇ ਜਿਹੜੇ ਕਿਸਾਨ ਭਰਾਵਾਂ ਨੇ ਹੁਣ ਇਸ ਕਿਸਮ ਦੀ ਲਵਾਈ ਕਰਨੀ ਆ, ਹੁਣ ਟਾਈਮ ਪੂਰਾ ਬੈਸਟ ਟਾਈਮ ਹੈ। ਆਪਾਂ ਵੀਹ ਤਰੀਕ ਤੋਂ ਜਿਹੜੀ ਅਸਲੀ ਇਹ ਝੋਨੇ ਦੀ ਲਵਾਈ ਆਪਾਂ ਕਰ ਸਕਦੇ, ਜੇ ਆਪਾਂ ਬੰਪਰ ਝਾੜ ਲੈਣਾ। ਆਪਣੀ ਕ ਅਕਤੂਬਰ ਦੇ ਪਹਿਲੇ ਇੱਕ ਹਫ਼ਤੇ ਜਾ ਕੇ ਆਪਣੀ ਜਿਹੜੀ ਕਿਸਮ ਵੱਢੀ ਜਾਊਗੀ। ਅਤੇ ਵੀਹ ਤਰੀਕ ਤੋਂ ਲੈ ਕੇ ਕਿਸਾਨ ਭਰਾਵੋ ਆਪਾਂ ਇਹਨੂੰ ਇੱਕ ਜੁਲਾਈ ਤੱਕ ਇਸ ਕਿਸਮ ਨੂੰ ਆਪਾਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ। ਅਤੇ ਤੁਹਾਡਾ ਜੇ ਆਪਾਂ ਜੂਨ ਮਹੀਨੇ ਦੇ ਐਂਡ ਤੱਕ ਇਹਨੂੰ ਲਾਵਾਂਗੇ, ਮੌਇਸਚਰ ਦੀ ਵੀ ਕੋਈ ਮੰਡੀਆਂ ਦੇ ਵਿੱਚ ਸਮੱਸਿਆ ਨਹੀਂ ਆਊਗੀ ਅਤੇ ਝਾੜ ਵੀ ਤੁਹਾਡਾ ਜਿਹੜਾ ਬੰਪਰ ਝਾੜ ਆਊਗਾ ਪੈਂਤੀ ਛੱਤੀ ਕੁਆਂਟਲ ਤੱਕ, ਜਿਹੜੀ ਇਸ ਕਿਸਮ ਤੋਂ ਆਪਾਂ ਜੂਨ ਮਹੀਨੇ ਦੇ ਐਂਡ ਦੇ ਵਿੱਚ ਲਗਾ ਕੇ ਆਪਾਂ ਘੱਟ ਖਾਦਾਂ ਦੇ ਨਾਲ ਆਪਾਂ ਇਹਦੀ ਵਧੀਆ ਤਰੀਕੇ ਦੇ ਨਾਲ ਆਪਾਂ ਇਸ ਕਿਸਮ ਤੋਂ ਝਾੜ ਲੈ ਸਕਦੇ। ਅਤੇ ਪਨੀਰੀ ਦੀ ਜੇ ਗੱਲ ਕਰੀਏ ਕਿਸਾਨ ਭਰਾਵੋ, ਆਪਾਂ ਤੀਹ ਦਿਨ, ਬੱਤੀ ਦਿਨ, ਆਪਾਂ ਪੈਂਤੀ ਦਿਨ ਦੇ ਵਿੱਚ ਵਿੱਚ ਇਸ ਕਿਸਮ ਦੀ ਪਨੀਰੀ ਲਾ ਸਕਦੇ। ਕੋਸ਼ਿਸ਼ ਕਰੋ ਵੀ ਆਪਾਂ ਅਠਾਈ ਤੀਹ ਦਿਨਾਂ, ਤੀਹ ਕੁ ਦਿਨਾਂ ਦੀ ਜੇ ਪਨੀਰੀ ਖੇਤ ਦੇ ਵਿੱਚ ਲੱਗ ਜਾਵੇ ਤਾਂ ਬਹੁਤ ਵਧੀਆ ਹੈ, ਪਰ ਜੇ ਤੁਹਾਡੀ ਦੋ ਚਾਰ ਦਿਨ ਉੱਪਰ ਵੀ ਹੁੰਦੀ ਹੈ ਤਾਂ ਵੀ ਇਸ ਕਿਸਮ ਦੀ ਆਪਾਂ ਪਨੀਰੀ ਖੇਤ ਦੇ ਵਿੱਚ ਲਗਾ ਸਕਦੇ ਹਾਂ। ਅਤੇ ਬਾਕੀ ਵੀਡੀਓ ਨੂੰ ਆਪਣੀ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਤੁਸੀਂ ਇਸ ਵਾਰ ਕਿਹੜੀ ਕਿਸਮ ਲਗਾਈ ਹੈ ਅਤੇ ਪਿਛਲੇ ਸਾਲ ਦੇ ਡਿਟੇਲ ਦਿਓ ਵੀ ਕਿੰਨਾ ਝਾੜ ਦਿੱਤਾ ਹੈ, ਅਤੇ ਝੋਨੇ ਦੀ ਲਵਾਈ ਬਾਰੇ ਦੱਸਿਓ ਵੀ ਇਸ ਵਾਰ ਕਿਹੜੀ ਕਿਹੜੀਆਂ ਕਿਸਮਾਂ ਦੀ ਤੁਸੀਂ ਲਵਾਈ ਕੀਤੀ ਹੈ। ਅਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਅਤੇ ਹੋਰ ਨਵੀਂ ਵੀਡੀਓ ਲੈ ਕੇ ਆਪਾਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।